ਪੰਜਾਬ 'ਚ ਕੁਝ ਜ਼ਿਲ੍ਹਿਆਂ ਤੇ ਹੜ੍ਹਾਂ ਦੀ ਮਾਰ ਪਈ ਹੋਈ ਆ, ਉੱਥੇ ਹੀ ਹਰਸਿਮਰਤ ਬਾਦਲ ਨੇ ਮੁੱਖ ਮੰਤਰੀ ਮਾਨ ਤੇ ਤਿੱਖੇ ਨਿਸ਼ਾਨੇ ਵਿੰਨ੍ਹੇ ਨੇ। ਉਹਨਾਂ ਨੇ ਡਿਜੀਟਲ ਮੀਡੀਆ ਅਕਾਊਂਟ ਤੇ ਲਿਖਿਆ, ਨਾਲ ਹੀ ਇੱਕ ਹੋਰ ਵੱਡਾ ਬਿਆਨ ਵੀ ਜਾਰੀ ਕੀਤਾ, ਉਹ ਬਿਆਨ ਵੀ ਤੁਹਾਨੂੰ ਸੁਣਾਵਾਂਗੇ। ਪਹਿਲਾਂ ਉਹਨਾਂ ਨੇ ਜਿਹੜਾ ਡਿਜੀਟਲ ਮੀਡੀਆ ਅਕਾਊਂਟ ਤੇ ਲਿਖਿਆ, ਤੁਹਾਨੂੰ ਉਹ ਸੁਣਾ ਦਿੰਨੇ ਆ। ਉਹਨਾਂ ਨੇ ਲਿਖਿਆ ਕਿ ਬਹੁਤ ਹੀ ਸ਼ਰਮਨਾਕ ਗੱਲ ਆ ਕਿ ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਲੱਖਾਂ ਕਿਸਾਨਾਂ ਦੀ ਮਦਦ ਕਰਨ ਲਈ ਅਜੇ ਤੱਕ ਨਹੀਂ ਪਹੁੰਚ ਸਕੇ। ਹੜ੍ਹਾਂ ਕਾਰਨ ਜਿਹੜੀਆਂ ਖੜੀਆਂ ਫਸਲਾਂ ਤਬਾਹ ਹੋ ਗਈਆਂ ਨੇ। ਇਸ ਔਖੀ ਘੜੀ ਦੇ ਵਿੱਚ ਕੇਵਲ ਸ਼੍ਰੋਮਣੀ ਅਕਾਲੀ ਦਲ ਤੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਸਾਨਾਂ ਦੀ ਬਾਂਹ ਫੜੀ ਆ। ਉਹ ਕਿਸਾਨਾਂ ਦੀ ਮਦਦ ਲਈ ਪੰਪ ਸੈੱਟ, ਡੀਜ਼ਲ, ਪਲਾਸਟਿਕ ਪਾਈਪਾਂ ਤੇ ਖਾਣ ਪੀਣ ਦੇ ਪੈਕੇਟ ਤੇ ਹੋਰ ਜ਼ਰੂਰੀ ਸਮਾਨ ਮੁਹੱਈਆ ਕਰਵਾ ਰਹੇ ਨੇ। ਇਹ ਵੀ ਚਿੰਤਾਜਨਕ ਆ ਕਿ ਕਾਂਗਰਸ ਤੇ ਆਪ ਸਰਕਾਰ ਨੇ 10 ਲੱਖ ਤੋਂ ਵੱਧ ਗਰੀਬਾਂ ਦਾ ਜਿਹੜਾ ਆਟਾ ਦਾਲ ਯੋਜਨਾ ਅਧੀਨ ਆਉਂਦੇ ਲਾਭਪਾਤਰੀਆਂ ਦੇ ਕਾਰਡ ਕੱਟ ਕੇ ਪੰਜਾਬੀਆਂ ਨਾਲ ਇੱਕ ਵੱਡਾ ਧੋਖਾ ਕੀਤਾ। ਤੇ ਹੁਣ ਜਿਹੜਾ ਬੀਬਾ ਹਰਸਿਮਰਤ ਕੌਰ ਬਾਦਲ ਨੇ ਬਿਆਨ ਜਾਰੀ ਕੀਤਾ, ਉਹ ਤੁਹਾਨੂੰ ਸੁਣਾ ਦਿੰਨੇ ਆ।
ਸਾਰੇ ਪੰਜਾਬ ਦੇ ਹਾਲਾਤ ਜੇ ਅੱਜ ਦੇਖਿਆ ਜਾਏ ਤੇ ਸਾਡੇ ਮੁੱਖ ਮੰਤਰੀ ਨੇ ਤਾਂ ਪੰਜਾਬ ਨੂੰ ਕੇਜਰੀਵਾਲ ਦੇ ਹੱਥ ਹਵਾਲੇ ਕਰਕੇ ਇੱਕ ਤਰੀਕੇ ਨਾਲ ਪੰਜਾਬ ਨੂੰ ਠੇਕੇ 'ਚ ਹੀ ਚੜ੍ਹਾਤਾ ਕੇਜਰੀਵਾਲ ਦੇ ਕੋਲ ਆਪਦੀ ਕੁਰਸੀ ਦੀ ਖਾਤਰ। ਅੱਜ ਅੱਧਾ ਪੰਜਾਬ ਪਾਣੀ 'ਚ ਡੁੱਬਿਆ ਪਿਆ ਹੈ। ਇੱਥੋਂ ਅਬੋਹਰ, ਫਾਜ਼ਿਲਕਾ ਤੋਂ ਲੈ ਕੇ ਉਹ ਗਾਂਹ ਫਰੀਦਕੋਟ, ਸੁਲਤਾਨਪੁਰ ਲੋਧੀ ਤਾਈਂ, ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਪਿੰਡ ਤਬਾਹ ਹੋ ਗਏ, ਲੱਖਾਂ ਏਕੜ ਫਸਲ ਦਾ ਨੁਕਸਾਨ ਹੋ ਗਿਆ ਤੇ ਕਿਸਾਨਾਂ ਦੀ ਸਾਰ ਲੈਣ ਵਾਸਤੇ ਜਿੱਥੇ ਹਕੂਮਤ ਦਾ, ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਅੱਜ ਆ ਕੇ ਉਹਨਾਂ ਦੀ ਬਾਂਹ ਫੜਨ, ਲੇਕਿਨ ਅਫਸੋਸ ਦੀ ਗੱਲ ਕਿ ਮੁੱਖ ਮੰਤਰੀ ਜਿਹਦਾ ਸਿਰਫ ਪੇਸ਼ਾ ਹੀ ਗੱਲਾਂ ਮਾਰਨ ਦਾ ਸੀਗਾ, 4 ਸਾਲ ਗੱਲਾਂ ਮਾਰਦਿਆਂ ਤੇ ਇਸ ਔਖਿਆਈ ਦੇ ਸਮੇਂ 'ਚ ਵੀ ਉੱਥੇ ਜਾ ਕੇ ਆਪ ਦੀ ਫੋਟੋ ਖਿਚਾ ਕੇ ਗੱਲ ਮਾਰ ਕੇ ਤੁਰ ਕੇ ਆ ਗਿਆ। ਤੇ ਉਹਨਾਂ ਥਾਵਾਂ 'ਚ ਜੇ ਡੀਜ਼ਲ ਦਿੱਤਾ ਤੇ ਸੁਖਬੀਰ ਜੀ ਨੇ ਦਿੱਤਾ, ਜੇ ਚਾਰਾ ਦਿੱਤਾ, ਪਾਈਪ ਦਿੱਤਾ, ਪੰਪ ਸੈੱਟ ਦਿੱਤੇ, ਲੰਗਰ ਲਗਾਏ, ਦਵਾਈਆਂ ਭੇਜੀਆਂ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ, ਜਿਨ੍ਹਾਂ ਦੀ 8 ਸਾਲਾਂ ਤੋਂ ਉਹਨਾਂ ਦੀ ਸਰਕਾਰ ਨਹੀਂ ਰਹੀ ਤੇ ਜਿਨ੍ਹਾਂ ਦੀ ਸਰਕਾਰ ਹੈ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਸੋ ਬਹੁਤ ਦੁੱਖ ਹੁੰਦਾ ਹੈ ਕਿ ਭਾਵੇਂ ਕਿਸਾਨਾਂ ਦੀ ਗੱਲ, ਮਰੀ ਹੋਈ ਮੁਰਗੀ, ਮਰੀ ਹੋਈ ਬੱਕਰੀ ਅਜੇ ਵੀ ਲੋਕਾਂ ਦੇ ਕੰਨਾਂ 'ਚ ਗੂੰਜਦੀ ਹੈ। 2-2 ਸਾਲ ਹੋ ਗਏ ਤੇ ਅਜੇ ਵੀ ਕੋਈ ਮੁਆਵਜ਼ਾ ਵਰਗੀ ਚੀਜ਼ ਨਹੀਂ। ਤਾਂ ਹੁਣ ਨਾ ਤੇ ਹੜ੍ਹਾਂ ਵਾਸਤੇ ਕੁਝ, ਤੇ ਦੂਜੇ ਪਾਸੇ ਅਫਸੋਸ ਇਸ ਗੱਲ ਦਾ ਕਿ ਹਾਲਾਤ ਸੂਬੇ ਦੇ ਇਹੋ ਜਿਹੇ ਹੋ ਗਏ ਨੇ ਕਿ ਗੈਂਗਸਟਰਾਂ ਦਾ ਜਿਹੜਾ ਰਾਜ ਚੱਲ ਰਿਹਾ, ਫਿਰੌਤੀਆਂ, ਡਕੈਤੀਆਂ, ਚੋਰੀ ਚਕੈਰੀ, ਕਤਲ, ਇਹ ਇੰਨਾ ਆਮ ਹੋ ਗਿਆ ਹੈ ਕਿ ਹੁਣ ਇਹਦੇ ਵੱਲ ਕੋਈ ਧਿਆਨ ਹੀ ਨਹੀਂ ਜਾ ਰਿਹਾ। ਤੁਸੀਂ ਸਾਰੇ ਜਾਣਦੇ ਹੋ ਕਿ ਦਰਬਾਰ ਸਾਹਿਬ ਦੇ ਉੱਤੇ ਵੀ ਈਮੇਲ ਆਉਂਦੀਆਂ ਰਹੇ ਕਿ ਅਸੀਂ ਬੰਬ ਨਾਲ ਉਡਾਵਾਂਗੇ। ਕੀ ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਜਿਹੜੇ 10 ਜੁਲਾਈ ਤੋਂ ਅੱਗੇ ਪਿੱਛੇ 15 ਵਾਰੀ ਧਮਕੀਆਂ ਆਈ ਕਿ ਬੰਬ ਦੇ ਨਾਲ ਉਡਾਵਾਂਗੇ, 10 ਅਗਸਤ ਨੂੰ ਇੱਕ ਬੰਬ ਦਰਬਾਰ ਸਾਹਿਬ ਦੇ ਉੱਥੇ ਫੜਿਆ ਗਿਆ, ਜਿਸ ਬੰਬ ਨੂੰ ਡਿਫਿਊਜ਼ ਕਰਦੇ ਹੋਏ ਇੱਕ ਪੁਲਿਸ ਅਫਸਰ ਨੂੰ ਬੁਰੀ ਤਰ੍ਹਾਂ ਘਾਇਲ ਹੋ ਗਿਆ ਹੈ।
ਲੇਕਿਨ ਇਸ ਸਰਕਾਰ ਨੇ ਉਸ ਗੱਲ ਨੂੰ ਨੱਪਤਾ, ਦਬਤਾ। ਜਿਵੇਂ ਇਹਨਾਂ ਨੇ ਪਹਿਲੇ ਵੀ ਭਾਵੇਂ ਥਾਣੇ 'ਚ ਹੋਏ, ਮਜੀਠੇ ਹਲਕੇ 'ਚ ਹੋਏ, ਗੁਮਟਾਲਾ 'ਚ ਹੋਏ, ਜਿੱਥੇ ਵੀ ਬੰਬ ਦਾ ਹਮਲਾ ਹੋਇਆ ਜੀ, ਸਿਲੰਡਰ ਫਟ ਗਿਆ ਜੀ, ਟਾਇਰ ਫਟ ਗਿਆ, ਇਸ ਕਰਕੇ ਗੱਲਾਂ ਨੂੰ ਦਬਾਉਣ 'ਚ ਲੱਗੇ ਨੇ, ਨਾ ਕਿ ਹਾਲਾਤਾਂ ਨੂੰ ਸੁਧਾਰਨ, ਕਿਉਂਕਿ ਸਾਰੀ ਪੁਲਿਸ ਦੀ ਫੌਜ ਅੱਜ ਕੇਜਰੀਵਾਲ ਤੇ ਉਹਦੀ ਜਿਹੜੀ ਜੁੰਡਲੀ ਟੋਲੀ ਆਈ ਹੈ ਲੁਟੇਰਿਆਂ ਦੀ ਦਿੱਲੀਓਂ, ਉਹਨਾਂ ਦੀ ਹਿਫਾਜ਼ਤ 'ਚ ਲੱਗੇ ਹੋਏ ਨੇ।